ਮੈਨੂੰ ਹੱਸਦੀ ਬੜੀ ਸੋਹਣੀ ਲੱਗਦੀ,
ਦੇਖੀ ਨਜ਼ਰ ਨਾ ਲਾਦੀ ਡੁੱਬ ਜਾਣੀਆਂ,
ਮੈਨੂੰ ਹੱਸਦੀ ਬੜੀ ਸੋਹਣੀ ਲੱਗਦੀ।
ਦੇਖੀ ਨਜ਼ਰ ਨਾ ਲਾਦੀ ਡੁੱਬ ਜਾਣੀਆਂ।
ਮੇਰੇ ਸੀਨੇ 'ਚ, ਮੇਰੇ ਸੀਨੇ 'ਚ ਗਿਟਾਰ ਬਣ ਵੱਜਦੀ।
ਤੂੰ ਵੀ ਤੱਕ ਮੈਨੂੰ ਲੈ ਗਿਆ ਨੀ ਮਾਣਿਆ।
ਕਾਹਤੋਂ ਦਿਲ ਤੜਫਾਵੇਂ ਬਹਿ ਕੇ ਪਿੱਪਲੀ ਦੀ ਛਾਵੇਂ, ਦਿਲ ਤੜਫਾਵੇਂ ਬਹਿ ਕੇ ਪਿੱਪਲੀ ਦੀ ਛਾਵੇਂ ਸੋਹਣੀਏ। ਨੀ ਆਜਾ ਦਿਲ ਸਾਂਝਾ ਕਰੀਏ, ਆਜਾ ਦਿਲ ਸਾਂਝਾ ਕਰੀਏ।
ਮੈਨੂੰ ਮਾਂ ਦੀ ਗਲਫੜੀ ਚ ਕੁੱਟ ਕੇ,
ਦਿਲ ਠਾਰ ਤੂੰ ਬਰਫ ਵਾਂਗ ਸੋਹਣੀਏ,
ਮੈਨੂੰ ਮਾਂ ਦੀ ਗਲਫੜੀ ਚ ਕੁੱਟ ਕੇ,
ਦਿਲ ਠਾਰ ਤੂੰ ਬਰਫ ਵਾਂਗ ਸੋਹਣੀਏ।
ਭਾਵੇਂ ਦੇਖ ਸਾਡਾ ਹਾਲ ਚਾਲ ਪੁੱਛ ਕੇ,
ਕੱਢ ਦਿਲ ਦੀ ਭੜਾਸ ਮਨ ਮੋਹਣੀਏ,
ਦੇਖ ਸਾਡਾ ਹਾਲ ਚਾਲ ਪੁੱਛ ਕੇ।
ਕੱਢ ਦਿਲ ਦੀ ਭੜਾਸ ਮਨ ਮੋਹਣੀਏ।
ਸੱਚ ਇੱਕ ਵਾਰੀ ਮਿਲ ਤੈਨੂੰ ਚਾਹੁੰਦਾ ਮੇਰਾ ਦਿਲ, ਇੱਕ ਵਾਰੀ ਮਿਲ ਤੈਨੂੰ ਚਾਹੁੰਦਾ ਮੇਰਾ ਦਿਲ ਸੋਹਣਿਆ।
ਆਪਣੇ ਮੁੱਖ ਮਹਿਮਾਨ ਸਾਡੀ ਭੈਣ ਤੇ ਧਰਮ ਦੀ ਵਾਕਿਆ ਹੀ ਭੈਣ ਆ, ਸਾਰਿਆਂ ਨੂੰ ਪਤਾ, ਐਮਪੀ ਸਾਹਿਬ ਪਹੁੰਚ ਚੁੱਕੇ ਨੇ। ਬੜਾ ਗੂੜਾ ਪਿਆਰ ਹੈ ਇਸ ਪਰਿਵਾਰ ਨਾਲ। ਆਪਣੇ ਮੁੱਖ ਮਹਿਮਾਨ ਨੇ ਪਾਰਲੀਮੈਂਟ ਮੈਂਬਰ, ਹਾਂਜੀ ਭੈਣ ਜੀ ਅਜੋਤੀ ਨੇ ਦੱਸਿਆ ਕਿ ਹੁਣੇ ਨੇੜੇ ਨੇੜੇ ਹੀ ਆਪਣੇ ਕਿਤੇ ਐਤਕੀ ਦਾ ਸੁਨਿਆਸ ਹੀ ਲਿਆ ਹੋਇਆ ਸੀ ਮੈਂ ਤਾਂ ਵੋਟਾਂ ਦੇ ਵਿੱਚ, ਪਰ ਕੋਈ ਇਹੋ ਜਿਹੇ ਸ਼ਖਸ ਦਾ ਫੋਨ ਆਇਆ, ਫਿਰ ਗੱਡੀ ਚੱਕ ਕੇ ਹਸਨ ਪੱਟੀ ਆ ਰਿਹਾ ਹੋਇਆ ਪਿੰਡਾਂ ਦੇ ਵਿੱਚ ਜਾ ਕੇ ਗੰਨੇ ਨੂੰ ਵੋਟਾਂ ਪਵਾਈਆਂ। ਭਰਾਵੋ, ਮਾਰੋ ਤਾੜੀ ਗੰਨੇ ਵਾਲਿਆਂ ਦੇ ਨਾਂ ਤੇ। ਆਪਣਾ ਦਾ ਕੰਮ ਹੁੰਦਾ ਪਾਰਲੀਮੈਂਟ 'ਚ ਭੇਜਣਾ, ਬਾਕੀ ਮੁੜ ਕੇ ਇਹਨਾਂ ਦਾ ਕੰਮ ਹੁੰਦਾ ਕਿ ਉਹ ਪਿੰਡਾਂ ਦੀ ਸੇਵਾ ਕਰਨੀ, ਪਿੰਡਾਂ ਨੂੰ ਗ੍ਰਾਂਟ ਦੇਣੀ, ਹਾਂਜੀ, ਸਾਰੀਆਂ ਪੰਚਾਇਤਾਂ ਦਾ ਖਿਆਲ ਰੱਖਣਾ, ਸੜਕਾਂ ਦਾ ਖਿਆਲ ਰੱਖਣਾ, ਬਾਕੀ ਇਹਨਾਂ ਦਾ ਕੰਮ ਹੁੰਦਾ। ਆਪਾਂ ਤਾਂ ਵੋਟਾਂ ਪਾ ਕੇ ਕਿਹਨਾਂ ਉੱਥੇ ਭੇਜ ਦੇਣਾ ਹੁੰਦਾ। ਆ ਰਹੇ ਨੇ, ਕਿਉਂ ਜੀ ਸਿਮਲੇ ਵਾਲਾ ਸਾਹਿਬ?
ਖਿੜੀ ਰਹੇ ਤੂੰ ਦੁਪਹਿਰ ਖਿੜੀ ਵਾਂਗਣੀ, ਖਿੜੀ ਰਹੇ ਤੂੰ ਦੁਪਹਿਰ ਖਿੜੀ ਵਾਂਗਣੀ। ਬੈਠੀ ਦਿਲ ਵਿੱਚ, ਬੈਠੀ ਦਿਲ ਵਿੱਚ ਮਿਲਣੇ ਦੀ ਤਾਂਗਣੀ। ਤੇ ਪਿਆਰ ਲਿਆ ਕਰ ਕਾਹਦਾ ਦੁਨੀਆ ਦਾ ਡਰ, ਪਿਆਰ ਲਿਆ ਕਰ ਕਾਹਦਾ ਦੁਨੀਆ ਦਾ ਡਰ ਸੋਹਣੀਏ। ਇੱਕ ਵਾਰੀ ਸਾਡੇ ਐਮਪੀ ਸਾਹਿਬ ਜੀ ਇੰਸਪੈਕਟਰ ਪਹੁੰਚ ਚੁੱਕੇ ਆ, ਬਹੁਤ ਬਹੁਤ ਧੰਨਵਾਦ ਜੀ। ਖਿੜੀ ਰਹੇ ਤੂੰ ਦੁਪਹਿਰ ਖਿੜੀ ਵਾਂਗਣੀ,
ਬਿੰਦ ਸੱਟ ਕੇ ਸਾਨੂੰ ਵੀ ਖਿੜੇ ਲੈਣ ਦੇ,
ਖਿੜੀ ਰਹੇ ਤੂੰ ਦੁਪਹਿਰ ਵਾਂਗਣੀ
ਪਿੰਡ ਛੱਡ ਕੇ ਸਾਨੂੰ ਵੀ ਕੀੜੇ ਲੈਣ ਦੀ।
ਰਹਿੰਦੀ ਦਿਲ ਵਿੱਚ, ਰਹਿੰਦੀ ਦਿਲ ਵਿੱਚ ਮਿਲਣੇ ਦੀ ਤਾਂਗਣੀ।
ਲੋਕੀ ਟੱਕਰੇ ਆਪਾਂ ਨੂੰ ਦੇਣ ਲੈਣ ਦੀ।
ਜੇ ਕਰ ਲਿਆ ਕਰ ਕਾਹਦਾ ਦੁਨੀਆ ਦਾ ਡਰ, ਕਰ ਲਿਆ ਕਰ ਕਾਹਦਾ ਦੁਨੀਆ ਦਾ ਡਰ ਸੋਹਣੀਏ। ਨੀ ਜੱਗ ਦਾ ਨਾ ਖੌਫ ਮੰਨੀਏ, ਜੱਗ ਦਾ ਨਾ ਖੌਫ ਮੰਨੀਏ।
ਸਾਡੇ ਹਰਜਿੰਦਰ ਸਿੰਘ ਜੀ ਆਸਟ੍ਰੇਲੀਆ ਬੈਠੇ ਪ੍ਰੋਗਰਾਮ ਦੇਖ ਰਹੇ ਨੇ ਔਰ ਬੰਦੇ ਦੀ ਡਿਊਟੀ ਵੀ ਲਾਈ ਹੋਈ ਆ ਕਿ ਮੇਰੇ ਕੋਲੋਂ ਤੇਰੇ ਅਕਾਊਂਟ 'ਚ ਪੈਸੇ ਪਾ ਦਿੰਦੇ ਆ, ਪੈਸੇ ਦੇਈ ਚੱਲ। ਬੈਠੇ ਨੇ ਆਸਟ੍ਰੇਲੀਆ। ਜਿਹੜੇ ਮੇਰੇ ਵੀਰ ਇੱਧਰ ਬੈਠੇ ਨੇ, ਕੁਰਸੀਆਂ ਤੇ ਬੈਠੋ, ਕਿਉਂ ਲੈਬ ਚੱਲਦਾ ਤੇ ਪਿੱਛੋਂ ਮੈਂ ਮੁੰਡਿਆਂ ਦੀ ਡਿਊਟੀ ਵੀ ਲਾਉਣਾ ਦੋ ਤਿੰਨਾਂ ਦੀ, ਪਿੱਛੋਂ ਕੁਰਸੀਆਂ ਦੀਆਂ ਖਾਲੀ ਪਈਆਂ, ਖਾਲੀ ਚੱਕ ਦਿਓ। ਦੋ ਜਣੇ ਜਿਹੜੇ ਪ੍ਰਬੰਧਕ ਸਾਡੇ ਮਗਰੋਂ ਕੁਰਸੀਆਂ ਨਹੀਂ ਹੈਗੀਆਂ ਨਾ, ਸਿਆਣੇ ਬੰਦੇ ਦੀ ਚੰਗੀ ਸਲਾਹ ਹੁੰਦੀ ਆ। ਕੁਰਸੀਆਂ ਖਾਲੀ ਨਹੀਂ ਹੋਣੀਆਂ ਚਾਹੀਦੀਆਂ ਮੇਰੇ ਭਰਾ। ਫੌਜੀ ਸਾਹਿਬ, ਤੁਹਾਨੂੰ ਕਾਰਡ ਦਿੱਤੇ ਹੋਏ ਨੇ ਘਰਾਂ ਦੇ ਵਿੱਚ, ਵੀਆਈਪੀ ਕਾਰਡ ਦਿੱਤੇ ਹੋਏ, ਸੀਟਾਂ ਤੇ ਬੈਠੋ, ਬੈਠੋ, ਰਾਜੇ ਬਣ ਕੇ ਬੈਠੋ। ਅਸੀਂ ਘਰ ਘਰ ਜਾ ਕੇ ਪੈਸਾ ਨਹੀਂ ਮੰਗਦੇ ਕਿਸੇ ਤੋਂ, ਜਿਹਦੀ ਲੋੜ ਇੱਥੇ ਦੇ ਦਿੰਦੇ ਨੇ ਮਹਾਰਾਜ। ਆ ਬੈਠੇ ਨੇ ਸਰੋਤੇ, ਆ ਜਾਓ।
ਤੇਰਾ ਬਾਂਹ ਤੇ ਲਿਖਾਈ ਫੇਰਾ ਨਾਂ ਨੀ, ਤੇਰਾ ਗੁੱਟ ਤੇ ਲਿਖਾਈ ਫੇਰਾ ਨਾਂ ਨੀ। ਜਿਵੇਂ ਧੁੱਪ ਵਿੱਚ, ਜਿਵੇਂ ਧੁੱਪ ਵਿੱਚ ਟੈਂਟ ਦੀ ਛਾਂ ਨੀ। ਆਉਂਦਾ ਪਿਆਰ ਨੀ ਬਥੇਰਾ ਹੈ ਅਮਰਜੀਤ ਤੇਰਾ, ਪਿਆਰ ਨੀ ਬਥੇਰਾ ਹੈ ਅਮਰਜੀਤ ਤੇਰਾ ਸੋਹਣੀਏ। Thank you ਬਾਈ, ਬਹੁਤ ਬਹੁਤ ਸ਼ੁਕਰੀਆ ਜੀ। ਹਾਂ, ਨੀ ਜੱਗ ਦਾ ਨਾ ਖੌਫ ਮੰਨੀਏ, ਜੱਗ ਦਾ ਨਾ ਖੌਫ ਮੰਨੀਏ, ਨੀ ਜੱਗ ਦਾ ਨਾ ਖੌਫ ਮੰਨੀਏ।